ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਸੂਣ ਵਾਲੀਆਂ ਝੋਟੀ ਅਤੇ ਮੱਝ ਵਿਕਾਊ ਆ ਜੀ। ਤਿੰਨ ਤਿੰਨ ਨਗ ਵਿਕਾਊ ਆ ਅਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ ਬਾਈ ਤੋਂ। ਠੀਕ ਹੈ ਜੀ, ਤਿੰਨ ਮੱਝਾਂ ਕੀ ਗੱਲਬਾਤ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਨਾਂ ਗੁਰਦਿੱਤ ਸਿੰਘ ਵੀਰੇ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਪਿੰਡ ਜੀ? ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਸੱਤ ਬਿਆਸੀ ਸੱਤਰ ਇੱਕ ਸੌ ਪਝੱਤਰ।
ਹਾਂਜੀ, ਠੀਕ ਹੈ ਜੀ। ਅਤੇ ਕਿੰਨੇ ਨਗ ਵੀਰੇ ਵਿਕਾਊ ਆਪਣੇ?
ਆਪਣੇ ਕੋਲ ਤਿੰਨ ਨਗ ਆ ਵੀਰੇ।
ਠੀਕ ਹੈ ਜੀ।
ਇੱਕ ਆ ਝੋਟੀ ਦੂਜਾ ਸੂਆ ਗੀ, ਉਹ ਚੌਥੇ ਸੂਏ, ਪਰਲੀ ਤੀਜੇ ਸੂਏ।
ਠੀਕ ਹੈ ਜੀ। ਠੀਕ ਹੈ ਜੀ। ਇਹਦੀ ਦੱਸੋ ਜੀ ਡਿਟੇਲ ਸਾਰ ਮਾਰ ਕੇ, ਕਿੰਨਾ ਟਾਈਮ ਰਹਿੰਦਾ, ਕੀ ਗੱਲਬਾਤ ਹੈ?
ਇਹ ਬਾਈ ਇਹਦੇ ਸੱਤ ਕੁ ਦਿਨ ਰਹਿੰਦੇ ਆ ਤੇ ਲੈ ਜੇ ਵੱਧ ਵੀ ਲੈ ਸਕਦੀ ਆ।
ਠੀਕ ਹੈ ਜੀ। ਇਹ ਦੂਜੇ ਸੂਏ ਸੂਣਾ ਵੀਰੇ ਨੇ?
ਹਾਂ, ਇਹਨੇ ਦੂਜੇ ਸੂਏ ਸੂਣਾ ਜੀ।
ਠੀਕ ਹੈ, ਇੱਧਰ ਨੂੰ ਕਰਿਓ ਮਾੜਾ ਇਹਨੂੰ।
ਇਹਨੇ ਬਲੂਨ ਨੇ ਗਿਆਰਾਂ ਕੁ ਲੀਟਰ ਦੁੱਧ ਕੱਢਿਆ ਬਾਈ, ਵਧੀਆ ਖੁੱਲਾ।
ਠੀਕ ਹੈ ਜੀ, ਠੀਕ। ਦੇਖ ਸਕਦੇ ਹੋ ਭਰਾ, ਲੇਵਾ ਲੂਵਾ ਸੋਹਣਾ ਮਾੜਾ ਤੋਰ ਕੇ ਦਿਖਾ ਦੂੰ ਜੀ। ਦੇਖ ਸਕਦੇ ਹੋ ਝੋਟੀ ਦਾ ਕੱਦ ਕੁੱਦ ਸੁੱਖ ਨਾਲ ਵਧੀਆ ਕਰਮਾਂ ਵਾਲੀ ਦਾ, ਅਤੇ ਦੂਜੇ ਸੂਏ ਸੂਣਾ। ਦੇਖ ਸਕਦੇ ਹੋ, ਥੋੜ੍ਹਾ ਜਿਹਾ ਐਂ ਕਰਕੇ ਡਰ ਡਰਦੀਆਂ ਵੀ ਡਾਕਟਰ ਆ, ਟੀਕਾ ਟੂਕਾ ਦਾ ਕਰਕੇ ਥੋੜ੍ਹਾ ਜਿਹਾ ਚੱਲਦੀਆਂ ਤਾਂ ਕਰਕੇ। ਮੋੜ ਲਿਆ, ਮੋੜ ਲਿਆ ਤੈਨੂੰ। ਤੋਰਾ ਤਾਰਾ ਤੁਹਾਡੇ ਸਾਹਮਣੇ ਜੀ। ਠੀਕ ਹੈ ਜੀ। ਫੇਸ ਕੁਆਲਿਟੀ ਵਧੀਆ ਝੋਟੀ ਦੀ। ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਇਹਦਾ ਮੁੱਲ ਵੀਰੇ ਨੱਬੇ ਹਜ਼ਾਰ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਮੱਝ ਦੀ ਦੱਸੋ ਡਿਟੇਲ ਆਪਣੀ ਜੀ।
ਇਹ ਵੀਰੇ ਚੌਥੇ ਸੂਏ ਆ, ਆਪਣੇ ਘਰ ਦੀ ਮੈਂਸ ਆ, ਦੁੱਧ ਬਾਰਾਂ ਤੇਰਾਂ ਲੀਟਰ ਖੁੱਲਾ ਦਿੰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਵੀ ਬਾਈ ਦਸ ਕੁ ਦਿਨ ਰਹਿੰਦੇ ਬਸ।
ਇਹਦੇ ਵੀਰੇ ਕਿੰਨੇ ਕੁ ਦਿਨ ਰਹਿੰਦੇ ਆ? ਦਸ ਦਿਨ ਰਹਿੰਦੇ।
ਹਾਂ ਹਾਂ,
ਦੇਖ ਸਕਦੇ ਹੋ ਭਰਾ, ਦਸ ਕੁ ਦਿਨ ਰਹਿੰਦੇ ਇਹਦੇ। ਬਾਈ ਜੀ ਕਹਿੰਦੇ ਬਾਰਾਂ ਤੇਰਾਂ ਲੀਟਰ ਦੁੱਧ ਆਰਾਮ ਨਾਲ ਕੱਢਦੀ ਹੱਸ ਕੇ। ਠੀਕ ਹੈ ਜੀ। ਇਹਨੂੰ ਤੋਰ ਕੇ ਦਿਖਾ ਦੇ ਮਾੜਾ ਜਿਹਾ। ਦਿਨ ਕਿੰਨੇ ਕੁ ਰਹਿੰਦੇ ਵੀਰੇ ਇਹਦੇ?
ਲੈਣੇ ਦੇ ਬਾਈ ਉਹ ਦਸ ਕੁ ਰਹਿੰਦੇ ਆ, ਮੰਨ ਲਓ ਵੱਧ ਵੀ ਲੈ ਸਕਦੀ ਆ, ਨਹੀਂ ਪੂਰੇ ਤੇ ਸੂ ਪੈਂਦੀ ਅੱਗੇ ਇਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਕਰਮਾਂ ਵਾਲੀ, ਲੇਵਾ ਲੂਵਾ ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲਓ ਜੀ, ਮੋੜ ਲਓ। ਫੇਸ ਕੁਆਲਿਟੀ ਦੇਖ ਸਕਦੇ ਜੀ। ਠੀਕ ਹੈ ਜੀ। ਅਤੇ ਬਾਈ ਪੁੱਛਦੇ ਹਾਂ ਬਾਈ ਨੂੰ ਰੇਟ ਆਪਾਂ। ਹਾਂਜੀ ਬਾਈ, ਰੇਟ ਇਹਦਾ ਦੱਸੋ ਜੀ।
ਇਹਦਾ ਬਾਈ ਪਚਾਨਵੇਂ ਕਰ ਦਿਆਂਗਾ।
ਪਚਾਨਵੇਂ ਹਜ਼ਾਰ ਜੀ।
ਹਾਂਜੀ, ਕਰ ਦਿਆਂਗੇ ਜੀ।
ਮਾਣ ਤਾਣ ਹੋ ਜੂਗਾ ਜੀ? ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਦਾ ਦੱਸੋ ਜੀ।
ਇਹ ਤੀਜਾ ਸੂਆ ਵੀਰੇ।
ਠੀਕ ਹੈ ਜੀ।
ਇਹਦੇ ਵੀ ਬਾਰਾਂ ਤੇਰਾਂ ਲੀਟਰਾਂ ਦੁੱਧ ਖੁੱਲਾ ਦਿੰਦੀ ਆ, ਉਹ ਕੋਈ ਉਹ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਦਿਨ ਕਿੰਨੇ ਕੁ ਰਹਿੰਦੇ ਜੀ?
ਇਹਦੇ ਪੰਜ ਛੇ ਦਿਨ ਰਹਿੰਦੇ ਵੀਰੇ।
ਪੰਜ ਛੇ ਦਿਨ ਰਹਿੰਦੇ ਆ। ਦੇਖ ਸਕਦੇ ਹੋ ਵੀਰੋ।
ਹੂੰ, ਪੂਰੀ ਟਾਈਟ ਜੇ ਚੱਡੇ ਦੀ ਇਹ ਉਹ।
ਠੀਕ ਹੈ ਜੀ, ਠੀਕ ਹੈ ਜੀ। ਮੌਕੇ 'ਤੇ ਲਾਊਗੀ। ਠੀਕ ਹੈ ਜੀ। ਹਲੇ ਕੱਚੀਆਂ ਥੋੜ੍ਹੀਆਂ ਜਿਹੀਆਂ। ਅਤੇ ਇਹਦਾ ਭਰਾ ਕੀ ਰੇਟ ਆ ਜੀ?
ਇਹਦਾ ਲੱਖ ਰੁਪਈਆ ਜੀ।
ਇਹਦਾ ਲੱਖ ਰੁਪਈਆ ਜੀ। ਠੀਕ ਹੈ ਜੀ। ਬਾਈ ਤਿੰਨੇ ਮੱਝਾਂ ਬਾਈ ਦੀਆਂ ਘਰ ਦੀਆਂ, ਠੀਕ ਹੈ ਜੀ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ, ਨੰਬਰ ਆਪਾਂ ਦੱਸ ਹੀ ਦਿੱਤਾ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹਿੰਦੇ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.